ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ ਵਾਂ ਔਰ ਕੱਲ ਇੱਥੇ ਕੌਮਾਂਤਰੀ ਜਿਹੜਾ ਵਾ ਔਰਤਾਂ ਦਾ ਦਿਹਾੜਾ ਮਨਾਇਆ ਜਾਣਾ ਵਾ, ਤਾਂ ਸਾਡੀ ਦੋਵਾਂ ਫੋਰਮਾਂ ਵੱਲੋਂ ਜਿੰਨਾ ਵੀ ਲੋਕਲ ਪਟਿਆਲਾ, ਅੰਬਾਲਾ ਜ਼ਿਲ੍ਹਾ ਵਾ, ਪੁਆਧ ਵਾਲੇ ਆ, ਪੰਜਾਬ, ਹਰਿਆਣਾ ਲਾਗੇ ਦੇ ਸੂਬੇ ਆ, ਉਹਨਾਂ ਸਾਰਿਆਂ ਨਗਰਾਂ ਨੂੰ, ਮਾਤਾਵਾਂ ਭੈਣਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਕੱਲ ਸ਼ੰਭੂ ਬਾਰਡਰ ਤੇ ਹੋਰਨਾਂ ਬਾਰਡਰਾਂ ਤੇ ਪਹੁੰਚ ਕੇ ਜਿਹੜਾ ਵਾ ਕੌਮਾਂਤਰੀ ਔਰਤ ਦਿਹਾੜਾ ਮਨਾਇਆ ਜਾਵੇ, ਕਿਉਂਕਿ ਜਿਹੜਾ ਅੰਦੋਲਨ ਇੱਕ ਸਾਲ ਤੋਂ ਉੱਪਰ ਚੱਲ ਗਿਆ ਹੈਗਾ ਵਾ, ਜੇ ਇਹ ਅੰਦੋਲਨ ਨੂੰ ਜਿੱਤਣਾ ਹੈਗਾ ਤਾਂ ਸਾਡੇ ਸਮਾਜ ਦੀ ਅੱਧੀ ਆਬਾਦੀ ਦਾ ਨੂੰ ਮੋਰਚਿਆਂ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ ਕਰਨਾ ਪੈਣਾ ਹੈਗਾ। ਇਸ ਕਰਕੇ ਸਾਰੇ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਸਾਰਿਆਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਕੱਲ ਗਿਣਤੀ ਜਿਹੜੀ ਹੈ ਇੱਥੇ ਮੋਰਚਿਆਂ ਵਿੱਚ ਆਉਣੀ ਚਾਹੀਦੀ ਆ, ਤਾਂ ਜੋ ਆਉਣ ਵਾਲੀ ਜਿਹੜੀ ਉੱਨੀ ਮਾਰਚ ਨੂੰ ਸਰਕਾਰ ਨਾਲ ਵਾਰਤਾ ਹੋਣ ਜਾ ਰਹੀ ਆ, ਉਹ ਸਫਲਤਾ ਮਿਲ ਸਕੇ। ਔਰ ਅੱਗੇ ਆਉਣ ਵਾਲੇ ਪ੍ਰੋਗਰਾਮ, ਜਿਹੜੀ ਅੱਜ ਕਿਸਾਨ ਮਜ਼ਦੂਰ ਮੋਰਚਾ ਮੀਟਿੰਗ ਕਰੂਗਾ, ਫਿਰ ਦੋਵਾਂ ਫੋਰਮਾਂ ਦੀ ਮੀਟਿੰਗ ਕਰਾਂਗੇ। ਇਸ ਅੰਦੋਲਨ ਨੂੰ ਅੱਗੇ ਕਿਵੇਂ ਤੇਜ਼ ਕਰਨਾ, ਜੋ ਕੁਝ ਸਰਕਾਰ ਦੀ ਰਣਨੀਤੀ ਆ, ਉਹ ਸਾਰੀ ਤੇ ਵਿਚਾਰ ਚਰਚਾ ਹੋਊਗੀ। ਮੈਂ ਕਹਿੰਦਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਔਰ ਕਿਸਾਨ ਮਜ਼ਦੂਰ ਦੀ ਕਰਜ਼ਾ ਮੁਕਤੀ, ਇਹਦੇ ਨਾਲ ਹੋਰ ਜਿਹੜੀਆਂ ਬਾਰਾਂ ਮੰਗਾਂ ਜਿਹੜੀਆਂ ਬਹੁਤ ਮਹੱਤਵਪੂਰਨ ਆ, ਉਹ ਸਾਰੀਆਂ ਮਨਾਈਆਂ ਜਾ ਸਕਦੀਆਂ। ਸੋ ਮੈਂ ਲਗਾਤਾਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇੱਕ ਟਰੈਕਟਰ ਟਰਾਲੀ, ਇੱਕ ਟਰੈਕਟਰ ਟਰਾਲੀ ਬਾਰਡਰਾਂ ਤੇ ਲੈ ਕੇ ਆਓ। ਔਰ ਅੱਜ ਫੇਰ ਕੇਂਦਰ ਸਰਕਾਰ ਨੂੰ ਕਹਿੰਦੇ ਆ ਵੀ ਜਿੰਨੀ ਜਲਦੀ ਹੋ ਸਕੇ ਆਹ ਜਿਹੜੀਆਂ ਕੰਧਾਂ ਕੀਤੀਆਂ ਵਾ ਹਾਈਵੇ ਦੇ ਉੱਤੇ ਖੋਲੀਆਂ ਜਾਣ। ਇਹਦੇ ਨਾਲ ਆਮ ਲੋਕਾਂ ਨੂੰ, ਜਿਹੜੇ ਟਰਾਂਸਪੋਰਟਰ ਆ, ਜਿਹੜੇ ਵਪਾਰੀ, ਉਹਨਾਂ ਨੂੰ ਮੁਸ਼ਕਲ ਆ ਰਹੀਆਂ, ਤਾਂ ਜਿੰਨੀ ਜਲਦੀ ਹੋ ਸਕੇ ਕੇਂਦਰ ਸਰਕਾਰ ਰਸਤਾ ਖੋਲੇ। ਧੰਨਵਾਦ।